ਪਤਾ ਨਹੀਂ ਤੁਹਾਡੇ ਤੇ ਕਿਹੜਾ ਸਮਾਂ ਚੱਲ ਰਿਹਾ, ਪਰ ਇੱਕ ਗੱਲ ਯਾਦ ਰੱਖਣਾ, ਬਾਬਾ ਜੀ ਨੇ ਸਭ ਸਹੀ ਕਰ ਦੇਣਾ। ਤੁਸੀਂ ਚਿੰਤਾ ਨਾ ਕਰੋ। ਠੀਕ ਹੈ, ਦੁਨੀਆ ਤੁਹਾਨੂੰ ਤਾਨੇ ਜ਼ਰੂਰ ਦੇਗੀ ਤੁਹਾਡੇ ਮਾੜੇ ਸਮੇਂ ਦੇ, ਪਰ ਹਮੇਸ਼ਾ ਸਾਰੀਆਂ ਗੱਲਾਂ ਦਿਲ 'ਚ ਰੱਖ ਲਓ, ਕਿਉਂਕਿ ਦਿਲ ਆਪਣਾ ਖੋਲ੍ਹਣਾ ਸਿਰਫ ਆਪਣੇ ਮਾਲਕ ਦੇ ਅੱਗੇ ਜਾ ਕੇ, ਦੁਨੀਆ ਦੇ ਅੱਗੇ ਨਹੀਂ। ਦੁਨੀਆ ਨੂੰ ਕਦੀ ਨਾ ਦੱਸੋ ਕਿ ਤੁਸੀਂ ਦੁਖੀ ਹੋ। ਆਪਣੇ ਹਾਲਾਤਾਂ ਦਾ ਜ਼ਿਕਰ ਕਦੇ ਵੀ ਨਾ ਕਰੋ ਦੁਨੀਆ ਅੱਗੇ। ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਰੋ ਲਓ ਭਾਵੇਂ, ਕੋਈ ਗੱਲ ਨਹੀਂ, ਉਹ ਆਪੇ ਤੁਹਾਨੂੰ ਚੁੱਪ ਕਰਾ ਲੈਣਗੇ। ਤੇ ਇੱਕ ਇਹ ਵੀ ਗੱਲ ਯਾਦ ਰੱਖਣਾ, ਉਹਨਾਂ ਨੇ ਤੁਹਾਡੀ ਜ਼ਿੰਦਗੀ ਦਾ ਇਨਸਾਫ ਵੀ ਕਰਨਾ ਹੀ ਕਰਨਾ। ਸੋ ਜਿੰਨੇ ਮਾੜਾ ਕੀਤਾ ਤੁਹਾਡੇ ਨਾਲ, ਛੱਡ ਦਿਓ ਉਸ ਤੇ ਡੋਰਾ, ਉਹਨੇ ਆਪੇ ਨਜਿੱਠ ਲੈਣਾ ਇੱਥੇ ਸਭ ਕੁਝ। ਤੁਹਾਨੂੰ ਤਾਂ ਸੋਚਣ ਦੀ ਲੋੜ ਵੀ ਨਹੀਂ ਪੈਣੀ। ਤੁਹਾਡੇ ਤੇ ਬਾਬਾ ਜੀ ਦਾ ਹੱਥ ਹੈ, ਤੁਹਾਡਾ ਮਾੜਾ ਕਰਕੇ ਕੋਈ ਕਿੱਥੇ ਚੱਲ ਜਾਏਗਾ। ਸੋ ਬਾਬਾ ਜੀ ਤੇ ਵਿਸ਼ਵਾਸ ਰੱਖੋ ਪੂਰਾ, ਡੋਲਣਾ ਨਹੀਂ ਕਦੇ ਵੀ ਜ਼ਿੰਦਗੀ ਦੇ ਦੁੱਖਾਂ ਨੂੰ ਦੇਖ ਕੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਤੇ ਬਾਬਾ ਜੀ ਦੇ ਅੱਗੇ ਅਰਦਾਸ ਕਰੋ ਕਿ ਮੈਨੂੰ ਬਲ ਬਖਸ਼ਣਾ ਬਾਬਾ ਜੀ, ਮੈਂ ਕਿਸੇ ਦੇ ਅੱਗੇ ਨਾ ਝੁਕਾਂ ਕਦੇ, ਤੁਹਾਡੇ ਅੱਗੇ ਹੀ ਆ ਕੇ ਝੁਕਾਂ।